ਅੱਜ ਅਸੀਂ ਮਾਝੇ ਦੇ ਮਝੈਲ ਚੋਟੀ ਦੇ ਕਬੱਡੀ ਖਿਡਾਰੀ Gopi Frandipuria ਦੀ ਬਾਇਓਗ੍ਰਾਫੀ ਤੁਹਾਡੇ ਲਈ ਲੈ ਕੇ ਆਏ ਹਾਂ। ਅਜਿਹਾ ਕੋਈ ਰੇਡਰ ਨਹੀਂ ਹੋਣਾ ਜਿਹਨੂੰ ਗੋਪੀ ਨੇ ਜੱਫਾ ਨਾ ਲਾਇਆ ਹੋਏ। ਕਬੱਡੀ ਰਾਹੀਂ ਗੋਪੀ ਨੇ ਜਿੱਥੇ ਲੋਕਾਂ ਦੇ ਦਿਲਾਂ ਨੂੰ ਜਿੱਤਿਆ, ਉੱਥੇ ਹੀ ਇਹਨਾਂ ਨੇ ਕਈ ਇਨਾਮ, ਵੱਡੇ ਵੱਡੇ ਸਨਮਾਨ ਤੇ ਨਗਦ ਰਾਸ਼ੀਆਂ ਵੀ ਜਿੱਤੀਆਂ ਨੇ। ਸੋ ਕਬੱਡੀ ਰਾਹੀਂ ਗੋਪੀ ਨੇ ਹੁਣ ਤੱਕ ਕੀ ਕੀ ਜਿੱਤਿਆ, ਇਹਨਾਂ ਦੀ ਖੁਰਾਕ ਕੀ ਹੈ, ਇਹ ਕਿਵੇਂ ਪ੍ਰੈਕਟਿਸ ਕਰਦੇ ਨੇ, ਇਹਨਾਂ ਦੇ ਪਰਿਵਾਰ 'ਚ ਕੌਣ-ਕੌਣ ਹੈ ਤੇ ਕਦੋਂ ਇਹਨਾਂ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਕੀਤੀ, ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਵੀਡੀਓ 'ਚ ਮਿਲਣਗੇ, ਸੋ ਵੀਡੀਓ ਵੇਖਦੇ ਰਹੋ। ਸਭ ਤੋਂ ਪਹਿਲਾਂ ਗੋਪੀ ਦਾ ਜਨਮ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਫਰੰਦੀਪੁਰ ਦੇ ਵਿੱਚ ਹੋਇਆ। ਨਾਮ ਦੀ ਗੱਲ ਕਰੀਏ ਤਾਂ ਘਰ ਦੇ ਇਹਨਾਂ ਨੂੰ ਸ਼ੁਰੂ ਤੋਂ ਹੀ ਗੋਪੀ ਕਹਿ ਕੇ ਬੁਲਾਉਂਦੇ ਸੀਗੇ। ਇਸ ਕਰਕੇ ਕਬੱਡੀ 'ਚ ਇਹਨਾਂ ਨੇ ਆਪਣੇ ਗੋਪੀ ਨਾਮ ਦੇ ਨਾਲ ਪਿੰਡ ਦਾ ਨਾਮ ਜੋੜ ਕੇ ਪੂਰਾ ਨਾਮ Gopi Frandipuria ਰੱਖਿਆ ਤੇ ਅੱਜ ਜਿੱਥੇ ਵੀ ਗੋਪੀ ਜਾਂਦਾ ਹੈ, ਉਹਨਾਂ ਦੇ ਪਿੰਡ ਦਾ ਨਾਮ ਵੀ ਜ਼ਰੂਰ ਬੋਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਗੋਪੀ ਦਾ ਜਨਮ ਸੰਨ 1999 'ਚ ਹੋਇਆ ਸੀਗਾ ਤੇ ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ ਲਗਭਗ 37 ਸਾਲ ਹੋ ਚੁੱਕੀ ਹੈ ਤੇ ਅੱਜ ਵੀ ਇਹ ਕਬੱਡੀ ਦੇ ਮੈਦਾਨਾਂ 'ਚ ਬੁੱਕ ਰਹੇ ਨੇ। ਕੱਦ ਦੀ ਗੱਲ ਕਰੀਏ ਤਾਂ ਇਹਨਾਂ ਦਾ ਕੱਦ ਤਕਰੀਬਨ 6 ਫੁੱਟ 3 ਇੰਚ ਹੈ। ਭਾਰ ਇਹਨਾਂ ਦਾ 1 ਕੁਇੰਟਲ 10 ਕਿਲੋ ਦੇ ਕਰੀਬ ਹੈ। ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ 'ਚ ਮਾਤਾ ਪਿਤਾ, ਇਹਨਾਂ ਦੇ ਤਿੰਨ ਭਰਾ ਤੇ ਇੱਕ ਸਿਸਟਰ ਰਹਿੰਦੇ ਨੇ। ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਗੋਪੀ ਦਾ ਵਿਆਹ ਹੋ ਚੁੱਕਾ ਹੈ ਤੇ ਇਹਨਾਂ ਦਾ ਇੱਕ ਪੁੱਤਰ ਵੀ ਹੈ ਜਿਸ ਦਾ ਨਾਮ ਜੱਪ ਹੈ। ਹੁਣ ਜੇ ਗੱਲ ਕਰੀਏ ਇਹਨਾਂ ਦੀ ਕਬੱਡੀ ਦੀ ਸ਼ੁਰੂਆਤ ਦੀ ਤਾਂ ਗੋਪੀ ਜਦੋਂ ਸਕੂਲ 'ਚ ਪੜ੍ਹਦੇ ਸੀਗੇ ਤਾਂ ਉਦੋਂ ਇਹ ਨੈਸ਼ਨਲ ਸਟਾਈਲ ਕਬੱਡੀ ਖੇਡਿਆ ਕਰਦੇ ਸੀਗੇ। ਇਹਨਾਂ ਦੇ ਸਕੂਲ ਦੇ ਨੇੜੇ ਹੀ ਇੱਕ ਭਲਵਾਨੀ ਅਖਾੜਾ ਵੀ ਸੀ ਤੇ ਜਦੋਂ ਗੋਪੀ ਨੂੰ ਸਕੂਲੋਂ ਛੁੱਟੀ ਹੋਣੀ ਤਾਂ ਉਹ ਭਲਵਾਨਾਂ ਦੇ ਅਖਾੜੇ 'ਚ ਚਲੇ ਜਾਂਦੇ ਤੇ ਉੱਥੇ ਭਲਵਾਨਾਂ ਨੂੰ ਮਿਹਨਤ ਕਰਦਾ ਵੇਖ ਕੇ ਖੁਦ ਵੀ ਮਿਹਨਤ ਕਰਦਾ। ਉਹਨਾਂ ਦਿਨਾਂ 'ਚ ਇਹ ਸਾਈਕਲ ਤੇ ਸਕੂਲ ਆਉਂਦੇ ਸੀਗੇ ਤੇ ਆਉਣ ਜਾਣ ਦਾ ਤਕਰੀਬਨ 16-17 ਕਿਲੋਮੀਟਰ ਪੈਂਡਾ ਪੈ ਜਾਂਦਾ ਸੀਗਾ। ਸਾਲ 2005 'ਚ ਗੋਪੀ 10ਵੀਂ ਪਾਸ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਹੋਰ ਸੀਰੀਅਸ ਹੋ ਕੇ ਕਬੱਡੀ ਖੇਡਣੀ ਸ਼ੁਰੂ ਕਰਦੇ ਨੇ। ਤੇ ਏਦਾਂ ਹੀ ਇੱਕ ਵਾਰ ਸੁਰ ਸਿੰਘ ਕਬੱਡੀ ਮੈਚ ਸੀਗਾ ਤੇ ਉੱਥੇ ਤਾਬਾ ਭਲਵਾਨ, ਮਲਕੀਤ ਭਲਵਾਨ ਤੇ ਕੁਲਜੀਤ ਭਲਵਾਨ ਦੀ ਟੀਮ ਖੇਡਣ ਆਈ ਸੀਗੀ ਤੇ ਇਹਨਾਂ ਦੀ ਟੀਮ ਦਾ ਉਸ ਦਿਨ ਇੱਕ ਜਾਫੀ ਨਹੀਂ ਆਉਂਦਾ ਤੇ ਇਹ ਸਾਰੇ ਆਪਸ 'ਚ ਗੱਲਾਂ ਕਰਦੇ ਨੇ ਕਿ ਹੁਣ ਆਪਾਂ ਉਸ ਦੀ ਜਗ੍ਹਾ ਕਿਹਨੂੰ ਖੜਾਈਏ। ਤਾਂ ਉਦੋਂ ਉੱਥੇ ਹੀ ਗੋਪੀ ਖੜਾ ਸੀਗਾ ਤਾਂ ਉਦੋਂ ਤਾਬੇ ਭਲਵਾਨ ਨੇ ਕਿਹਾ ਕਿ ਇਹ ਮੁੰਡਾ ਹੈਗਾ। ਤਾਂ ਉਦੋਂ ਫਿਰ ਗੋਪੀ ਨੂੰ ਇੱਕ ਵੱਡੀ ਟੀਮ 'ਚ ਖੇਡਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਤਾਬੇ ਭਲਵਾਨ ਨੇ ਗੋਪੀ ਨੂੰ ਪੱਕੇ ਹੀ ਆਪਣੀ ਟੀਮ 'ਚ ਰੱਖ ਲਿਆ ਤੇ ਉਸ ਤੋਂ ਬਾਅਦ ਗੋਪੀ ਆਪਣੀ ਖੁਰਾਕ ਵਧਾ ਦਿੰਦੇ ਨੇ। ਤੇ ਜੇ ਇਹਨਾਂ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਉਹਨਾਂ ਦਿਨਾਂ 'ਚ ਗੋਪੀ 2-2000 ਬੈਠਕਾਂ, 1000 ਤੋਂ ਲੈ ਕੇ 1500 ਤੱਕ ਭਲਵਾਨੀ ਡੰਡ ਮਾਰ ਦਿੰਦੇ ਸੀਗੇ। ਗੋਪੀ ਅੱਜ ਵੀ ਜ਼ਿਆਦਾ ਦੇਸੀ ਮਿਹਨਤ ਲਾਉਂਦੇ ਨੇ। ਇਹਨਾਂ ਦਾ ਮੰਨਣਾ ਹੈ ਕਿ ਹਫ਼ਤੇ 'ਚ ਦੋ ਵਾਰ ਜਿਮ ਲਾਓ ਤੇ ਬਾਕੀ ਦਿਨ ਦੇਸੀ ਤਰੀਕੇ ਨਾਲ ਮਿਹਨਤ ਕਰੋ। ਸੋ ਆਪਣੀ ਵਧੀਆ ਖੇਡ ਕਰਕੇ ਅੱਜ ਗੋਪੀ ਕੈਨੇਡਾ, ਅਮਰੀਕਾ, ਦੁਬਈ ਵਰਗੇ ਵੱਡੇ ਦੇਸ਼ਾਂ 'ਚ ਕਬੱਡੀ ਖੇਡ ਚੁੱਕਾ ਹੈ। ਇਹਨਾਂ ਦੀ ਖੁਰਾਕ ਦੀ ਗੱਲ ਕਰੀਏ ਤਾਂ ਇਹ ਜ਼ਿਆਦਾਤਰ ਘਰ ਦੀ ਦੇਸੀ ਖੁਰਾਕ ਹੀ ਖਾਂਦੇ ਨੇ ਤੇ ਬਾਹਰ ਦੀਆਂ ਚੀਜ਼ਾਂ ਖਾਣ ਤੋਂ ਇਹ ਪਰਹੇਜ਼ ਹੀ ਰੱਖਦੇ ਨੇ। ਤੇ ਬਾਕੀ ਗੋਪੀ ਦਾ ਮੰਨਣਾ ਹੈ ਕਿ ਕਬੱਡੀ ਖੇਡਣ ਲਈ ਜਨੂੰਨ ਹੋਣਾ ਚਾਹੀਦਾ ਹੈ। ਜਿਹਨੇ ਕਬੱਡੀ ਖੇਡਣੀ ਹੈ, ਉਹ ਘਰ ਦੀ ਖੁਰਾਕ ਖਾ ਕੇ ਵੀ ਕਬੱਡੀ ਖੇਡ ਸਕਦਾ ਹੈ। ਗੋਪੀ ਨੇ ਹਮੇਸ਼ਾ ਸਾਫ਼ ਸੁਥਰੀ ਕਬੱਡੀ ਖੇਡੀ ਹੈ ਤੇ ਅੱਜ ਉਹਨਾਂ ਨੂੰ ਕਬੱਡੀ ਖੇਡਦਿਆਂ ਕਰੀਬ 17-18 ਸਾਲ ਦਾ ਸਮਾਂ ਹੋ ਚੁੱਕਾ ਹੈ। ਸਨਮਾਨਾਂ ਦੀ ਗੱਲ ਕਰੀਏ ਤਾਂ ਛੋਟੇ-ਮੋਟੇ ਸਨਮਾਨ ਤਾਂ ਹੁੰਦੇ ਰਹਿੰਦੇ ਨੇ, ਪਰ ਸਾਲ 2023 ਚ ਫਰੰਦੀਪੁਰ ਤਰਨਤਾਰਨ ਕਬੱਡੀ ਕੱਪ ਤੇ ਉਹਨਾਂ ਦਾ ਰੂਬੀਕੋਨ ਗੱਡੀ ਨਾਲ ਸਨਮਾਨ ਹੋਇਆ ਸੀਗਾ। ਜੇ Gopi Frandipuria ਦੇ ਸ਼ੌਂਕਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਜਾਨਵਰਾਂ ਨਾਲ ਕਾਫੀ ਪਿਆਰ ਹੈ। ਇਹਨਾਂ ਨੇ ਘਰ 'ਚ ਕਬੂਤਰ ਵੀ ਰੱਖੇ ਨੇ, ਘੋੜੀਆਂ ਰੱਖਣ ਦਾ ਵੀ ਇਹਨਾਂ ਨੂੰ ਸ਼ੌਂਕ ਹੈ, ਕੁੱਤੇ ਪਾਲਣ ਦਾ ਵੀ ਸ਼ੌਂਕ ਹੈ। ਸੋ ਇਹ ਸੀ ਚੋਟੀ ਦੇ ਕਬੱਡੀ ਖਿਡਾਰੀ Gopi Frandipuria ਦੇ ਬਾਰੇ 'ਚ ਕੁਝ ਖਾਸ ਗੱਲਾਂ। ਪਸੰਦ ਆਈ ਵੀਡੀਓ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।